ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਵੈੜ ਸੇਲ ਲਈ ਲੈ ਕੇ ਆਏ ਆਂਗੇ। ਥੋੜੇ ਦਿਨਾਂ ਦੀ ਕੱਚੀ ਆ ਤੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆਂ ਬਈ ਫਾਰਮ ਚੋਂ ਬਣਾ ਰਹੇ ਆਂ। ਵਧੀਆ ਬਰੀਡ ਆ ਬਾਈ ਕੋਲੇ, ਥੋੜੀਆਂ ਜਿਹੀਆਂ ਗਾਵਾਂ ਰੱਖਦਾ, ਉਹਨਾਂ ਵਿੱਚੋਂ ਹੀ ਅੱਜ ਇੱਕ ਵੈੜ ਸੇਲ ਕਰ ਰਿਹਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਬਾਈ?
ਹਾਂਜੀ ਹਾਂ, ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਕਰਨਵੀਰ ਆ, ਪਿੰਡ ਸਮਾਧ ਭਾਈ ਰੌਂਤਾ ਰੋਡ ਤੇ ਰਹਿ ਜਾਂਦਾ ਆਪਣਾ ਘਰ।
ਠੀਕ ਹੈ ਬਾਈ।
ਹਾਂਜੀ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
9876855682।
ਠੀਕ ਆ, ਇਹ ਵੀਰ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ।
ਹਾਂਜੀ।
ਨੇੜੇ ਨੇੜੇ ਪਿੰਡ ਆਪਣੇ ਕਿਹੜੇ ਰਹਿੰਦੇ ਬਾਈ?
ਨੇੜੇ ਫੂਲੇ ਵਾਲਾ, ਰੌਂਤਾ, ਗੰਜੀ ਗੁਲਾਬ ਸਿੰਘ ਵਾਲਾ।
ਠੀਕ ਆ।
ਹਾਂਜੀ ਹਾਂ।
ਤੇ ਜ਼ਿਲ੍ਹਾ ਆਪਾਂ ਨੂੰ ਕਿਹੜਾ ਪੈਂਦਾ ਵੀਰੇ?
ਜ਼ਿਲ੍ਹਾ ਮੋਗਾ ਜੀ, ਤਹਿਸੀਲ ਬਾਘਾ ਪੁਰਾਣਾ।
ਤਹਿਸੀਲ ਨਿਹਾਲ। ਠੀਕ ਆ, ਤਹਿਸੀਲ ਬਾਘਾ ਪੁਰਾਣਾ।
ਹਾਂਜੀ।
ਜਿਹੜੀ ਬਈ ਇਹ ਸਾਹਮਣੇ ਵੈੜ ਦੇਖ ਰਹੇ ਆਪਣੇ ਫਾਰਮ ਦੀ ਵੀ ਹੈ?
ਹਾਂਜੀ ਹਾਂ, ਘਰ ਦੀ ਵੈੜ।
ਠੀਕ ਆ।
ਹਾਂਜੀ।
ਕਿਹੜਾ ਸੂਆ ਸੂੰਦੀ ਹੈ ਬਾਈ?
ਇਹ ਪਹਿਲਣ ਹੀ ਹੈ ਜੀ। ਹਾਂ, ਭਲੂਣ ਸੂੰਦੀ ਆ।
ਪਲੂਣ ਸੁੰਦੀ ਹੈ। ਠੀਕ ਆ।
ਇਹ ਆਪ ABS brood ਦੀ ਆ ਤੇ ਗਾਂ ਇਹਦੇ ਸੈਗ 400 40 135 ਤੋਂ 66 ਤੋਂ ਗੱਭਣ ਆ।
ਠੀਕ ਆ, ਸੈਕਸਡ ਤੋਂ ਹੀ ਗੱਭਣ।
ਹਾਂਜੀ, 66 ਤੋਂ ਗੱਭਣ ਆ ਜੀ।
ਠੀਕ ਆ ਬਾਈ, ਖੁਦ ਵੀ ਆਪ ਵੀ ਸੈਕਸਡ ਦੀ ਹੈ?
ਹਾਂਜੀ, ਆਪ ਵੀ 66 ਦੀ ਆ।
ਠੀਕ ਆ, ਆਪ ਵੀ ਬਾਈ ਸੈਕਸਡ ਸੀਮਨ ਦੀ ਆ ਗਈ, ਗਾਹਾਂ ਵੀ ਚੰਗਾ ਸੀਮਨ ਹੀ ਲਾਇਆ।
ਹਾਂਜੀ ਹਾਂ। ਇਹਦੀ ਮਾਂ ਦਾ ਵੀ ਚੰਗਾ ਰਿਕਾਰਡ ਸੀਗਾ, ਹੈਗਾ 45 ਲੀਟਰ ਦਾ।
ਕਿੰਨਾ ਕੁ ਸੀਗਾ ਜੀ ਮਤਲਬ? ਤੇ ਇਹ ਤੋਂ ਬਾਈ ਫਿਰ ਕਿੰਨੀ ਕੁ ਉਮੀਦ ਕਰਦੇ ਹੋ?
ਇਹ 30 ਪਹਿਲੇ ਤਾਂ 35 35 ਪਾ ਜੂਗੀ।
ਠੀਕ ਆ। ਕਿੰਨੇ ਦਿਨਾਂ ਦੀ ਕੱਚੀ ਆ ਜੀ?
ਹਾਂਜੀ ਹਾਂ। ਇਹ 8 ਦਿਨਾਂ ਦੀ ਕੱਚੀ ਆ।
8 ਦਿਨਾਂ ਦੀ।
ਹਾਂਜੀ ਹਾਂ, 8 ਦਿਨ ਰਹਿੰਦੇ ਆ।
ਠੀਕ ਆ ਬਾਈ, 8 ਦਿਨਾਂ ਦੀ ਬਾਈ ਕੱਚੀ ਹੈਗੀ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ, ਬਾਕੀ 5-4 ਦਿਨ ਉੱਤੇ ਵੀ ਲਊ ਹਨਾ।
ਹਾਂਜੀ ਹਾਂ। ਹਾਂਜੀ ਹਾਂ।
ਥਣ ਬਾਈ ਬਹੁਤ ਚੰਗਾ ਆ ਗਿਆ, ਗੁਲਾਬੀ ਥਣ, ਬਹੁਤ ਸੋਹਣਾ ਥਣ, ਪੂਰੀ ਵਿੱਥੀ ਥਣ ਬਾਈ।
ਹਾਂਜੀ ਹਾਂ।
ਮੈਂ ਕਹਿਣਾ ਜਿਵੇਂ ਬਲੂਨ ਹੁੰਦੇ ਥਣ ਨਹੀਂ ਲੱਗਦਾ ਹਨਾ, ਬਹੁਤ ਸੋਹਣਾ ਥਣ ਲੱਗਿਆ ਹੈਗਾ।
ਹਾਂਜੀ ਹਾਂ। ਹਾਂ ਹਾਂ।
ਹੱਥੀਂ ਚੋਲੋ ਭਾਵੇਂ ਬਾਈ ਮਸ਼ੀਨ ਤੇ ਚੋਲੋ, ਹਵਾਨਾ ਜਿਹੜਾ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਹੈ, ਫੀਟਿੰਗ ਵਾਲਾ ਹਵਾਨਾ ਆ ਗਿਆ ਜਮਾ।
ਹਾਂਜੀ ਹਾਂ।
ਹਜੇ ਦਿਨ ਪਏ ਆ, 8 ਦਿਨ ਪਏ ਆ, ਬਾਕੀ 5-4 ਦਿਨ ਤੁਸੀਂ ਉੱਤੇ ਮੰਨ ਲਓ ਬਾਈ। ਬਹੁਤ ਸੋਹਣਾ ਹਵਾਨਾ ਤਿਆਰ ਕਰਕੇ ਕਰਮ ਵਾਲੀ ਸੂਗੀ। ਬਾਕੀ ਰੰਗ ਰੂਪ ਬਹੁਤ ਚੰਗਾ ਆ ਗਿਆ, ਚੰਗੇ ਸੀਮਨ ਦੀ ਖੋਦ ਆ, ਚੰਗੇ ਹੀ ਬਾਈ ਨੇ ਗਾਹਾਂ ਲਵਾਇਆ ਵਾ ਅੱਗੇ। ਤੇ ਫੇਸ ਵਗੈਰਾ ਚੈੱਕ ਕਰ ਸਕਦੇ ਹੋ, ਬਹੁਤ ਕਮਾਲ ਆ, ਬੋਦੀ ਬਾਦੀ ਬਹੁਤ ਸੋਹਣੀ ਆ, ਛੋਟਾ ਛੋਟਾ ਕੰਨ ਆ ਗਿਆ। ਬਾਕੀ ਪ੍ਰਿੰਟ ਦੀ ਗੱਲ ਕਰੀਏ, ਸਨੱਖ ਪਣੇ ਦੀ, ਕੱਦ ਵੀ ਆਪਾਂ ਚੈੱਕ ਕਰਾਣੇ ਬਾਈ। ਪਰਲੇ ਪਾਸੇ ਜਾ ਮਾੜਾ ਜਿਹਾ, ਆਪਾਂ ਕੱਦ ਚੈੱਕ ਕਰਾਉਂਦੇ ਵੀ ਕਿੱਡਾ ਕੱਦ ਆ। ਤੁਹਾਡਾ ਕਿੰਨਾ ਕੱਦ ਆ ਬਾਈ?
ਮੇਰਾ 6 ਫੁੱਟ 1 ਇੰਚ ਆ ਜੀ।
6 ਫੁੱਟ 1 ਇੰਚ ਬਾਈ ਦਾ ਕੱਦ ਆ ਬਾਈ।
ਹਾਂਜੀ।
ਕੋਈ ਵੀ ਛੋਟੀ ਮੰਨ ਕੇ ਨਾ, ਕਿਉਂਕਿ ਬਾਈ ਦਾ ਕੱਦ ਬਹੁਤ ਆ ਬਾਈ, ਹੂ 5 ਫੁੱਟ ਤੋਂ ਨੇੜੇ ਤੇੜੇ ਹਨਾ।
ਹਾਂਜੀ, ਹੈਗੀ ਹੈ ਜੀ, ਹੈਗੀ ਆ।
ਖੋਲਿਓ ਬਾਈ ਨੂੰ, ਤੋਰੋ ਖੋਲ ਕੇ। ਬਾਕੀ ਜੇ ਗੱਲ ਕਰੀਏ ਬਾਈ ਥਣਾਂ ਦੇ ਸਾਈਜ਼ ਦੀ, ਥਣਾਂ ਦਾ ਸਾਈਜ਼ ਬਹੁਤ ਚੰਗਾ ਆ ਗਿਆ। ਭਲ ਵਗੈਰਾ ਵੀ ਨਹੀਂ ਕਰੀ ਬਾਈ ਅਜੇ ਹਨਾ।
ਹਾਂਜੀ ਹਾਂ, ਇਹ ਦਿਨ ਪਏ ਨੇ।
ਸਹੀ ਗੱਲ ਆ। ਲੈ ਬਾਈ ਚੈੱਕ ਕਰੋ, ਜਿੰਨਾ ਮਗਰ ਨੂੰ ਜਾਊਗਾ ਹਵਾਨਾ ਓਨਾ ਹੀ ਮੂਹਰ ਨੂੰ ਰਹਿਣ ਵਾਲਾ, ਖੁੱਚਾਂ ਤੋਂ ਤਾਹਾਂ ਰਹੂਗਾ।
ਹੂੰ।
ਫਿਕਸ ਜਿਹਾ ਹਵਾਨਾ ਨੇ ਰੱਖਣਾ, ਇਹ ਨਹੀਂ ਹੋਊਗਾ ਵੀ ਟੁੱਟਵਾਂ ਲੇਬਰ ਬਣਾਊਗੀ।
ਹਾਂਜੀ।
ਚਾਹੇ ਪੰਜ ਸੂਏ ਸੂਪੇ ਚਾਹੇ ਸੱਤ ਸੂਪੇ ਨੇ, ਐਂ ਰਹਿਣਾ। ਇਹਨੂੰ ਤੋਰ ਲਓ ਬਾਈ ਬਾਹਰ ਨੂੰ।
ਤੇ ਖੁੱਲੀ ਵੀ ਰਹਿੰਦੀ ਹੋ ਬਾਈ ਕਿ ਫਿਰ?
ਹਾਂਜੀ ਹਾਂ, ਖੁੱਲੀ।
ਠੀਕ ਹੈ ਬਾਈ, ਇਹਦਾ ਵੀਡੀਓ ਬਣਾਉਣ ਦਾ ਕਰਕੇ ਬਾਈ ਨੇ ਰੱਸਾ ਜਿਹਾ ਪਾਤਾ ਬਾਈ, ਨਹੀਂ ਬਾਈ ਕਹਿੰਦਾ ਖੁੱਲੀ ਹੀ ਰਹਿੰਦੀ ਆ ਵਿੱਚ। ਤੇ ਬਾਕੀ ਲੰਬਾਈ ਲੰਬੂਈ ਚੈੱਕ ਕਰਵਾਉਣੇ, ਬਹੁਤ ਚੰਗੀ ਆ, ਵੇਲ ਵੂਲ ਬਹੁਤ ਆ, ਇਹ ਨਹੀਂ ਹੈਗਾ ਵੀ ਲਿੱਸੀ ਲਾਮੀ ਜਿਹਾ ਕਿ ਨਹੀਂ ਬਾਈ?
ਹਾਂਜੀ ਹਾਂ।
ਤੇ ਚਾਰੂ ਚੂਰੂ ਕਿਵੇਂ ਆ ਬਾਈ?
ਚਾਰੂ ਵਾਧੂ ਜੀ।
ਠੀਕ ਆ।
ਹਾਂਜੀ ਹਾਂ।
ਤੇ ਬਾਈ ਇਹਦੀ ਕੀ ਡਿਮਾਂਡ ਰਹਿਣੀ ਆ, ਮੁੱਲ ਕੀ ਰਹਿਣਾ ਇਹਦਾ?
ਡਿਮਾਂਡ ਵੀਰੇ ਫੋਨ ਤੇ ਕਰਾਂਗੇ ਜੀ।
ਮੁੱਲ ਫਿਰ ਜਾਇਜ਼ ਹੀ ਹੋਊ?
ਹਾਂਜੀ, ਜਾਇਜ਼ ਹੋਊ ਜਮਾ।
ਠੀਕ ਆ, ਡਿਮਾਂਡ ਬਾਈ ਕਹਿੰਦਾ ਜਾਇਜ਼ ਰਹੂਗੀ ਬਾਈ ਤੇ ਰਹੂਗੀ ਫੋਨ ਤੇ, ਤੇ ਮੁੱਲ ਅੱਜ ਵੀ ਬਾਈ ਕਹਿੰਦਾ ਜਾਇਜ਼ ਹੀ ਰਹੂਗਾ। ਬਾਕੀ ਜਿਹੜਾ ਥਣਾਂ ਦਾ ਗੈਪ ਆ ਬਾਈ, ਉਹ ਬਹੁਤ ਸੋਹਣਾ ਗੈਪ ਹੈਗਾ, ਚੈੱਕ ਕਰ ਸਕਦੇ ਹੋ। ਹਜੇ ਤਾਂ ਬਲਟਲਾਂ ਸਾਰੀਆਂ ਪਈਆਂ ਗੀਆਂ, ਸਾਰੀਆਂ ਨੇ ਕੱਢਣੀਆਂ ਕਰਮਾਂ ਨੇ, ਫੇਰ ਜਾ ਕੇ ਕਿਤੇ ਸੂਊਗੀ।
ਹਾਂਜੀ ਹਾਂ।
ਤੇ ਬਾਕੀ ਜੇ ਕਿਸੇ ਵੀ ਵੀਰ ਨੂੰ ਨਾ ਬਾਈ ਵੈੜ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਜੀ। ਵੀਡੀਓ ਨੂੰ ਵੇਖਣ ਲਈ ਧੰਨਵਾਦ।